ਲੋਕਾਂ ਦੀਆਂ ਸਲਾਹਾਂ ਤੇ ਨਾ ਚੱਲਿਆ ਕਰੋ, ਕਈ ਫੈਸਲੇ ਆਪਣੇ ਆਪ ਵੀ ਕਰ ਲਿਆ ਕਰੋ। ਦੋਸਤੋ, ਅਸੀਂ ਕਿਸੇ ਵੀ ਸਿਚੁਏਸ਼ਨ 'ਚ ਹੁੰਨੇ ਆ, ਸਾਨੂੰ ਕੁਝ ਨਹੀਂ ਪਤਾ ਹੁੰਦਾ ਵੀ ਅਸੀਂ ਕੀ ਕਰਨਾ, ਤਾਂ ਅਸੀਂ ਕਿਸੇ ਕਰੀਬੀ ਦੀ ਜਾਂ ਕਿਸੇ ਹੋਰ ਬੰਦੇ ਦੀ ਸਲਾਹ ਲੈਂਦੇ ਆ, ਬਹੁਤ ਸਾਰੇ ਲੋਕਾਂ ਦੀ ਸਲਾਹ ਲੈਂਦੇ ਆ, ਫਿਰ ਅਸੀਂ ਡਬਲ ਕਨਫਿਊਜ਼ ਹੋ ਜਾਂਦੇ ਆ ਵੀ ਯਾਰ ਉਹਨੇ ਤਾਂ ਇਹ ਗੱਲ ਕਹਿਤੀ, ਉਹਨੇ ਤਾਂ ਇਹ ਗੱਲ ਕਹਿਤੀ। ਐਕਚੁਅਲ 'ਚ ਉਹਨਾਂ ਲੋਕਾਂ ਨਾਲ ਜਿਹਨਾਂ ਨਾਲ ਅਸੀਂ ਗੱਲ ਕਰ ਰਹੇ ਆ, ਉਹ ਸਾਡੀ ਸਿਚੁਏਸ਼ਨ 'ਚੋਂ ਨਿਕਲੇ ਨਹੀਂ। ਐਟ ਅ ਪ੍ਰੈਜ਼ੈਂਟ ਤੁਹਾਡੇ ਤੇ ਜੋ ਸਿਚੁਏਸ਼ਨ ਹੈ, ਉਹ ਸਿਰਫ ਤੁਸੀਂ ਸਮਝ ਸਕਦੇ ਹੋ, ਨਾ ਕਿ ਸਾਹਮਣੇ ਵਾਲਾ। ਉਹ ਬੰਦਾ ਤੁਹਾਨੂੰ ਆਪਣੇ ਆਪ ਨੂੰ ਦੇਖ ਕੇ ਸਲਾਹ ਦਊਗਾ, ਬਲਕਿ ਇਹ ਦੇਖ ਕੇ ਨਹੀਂ ਸਲਾਹ ਦਊਗਾ ਕਿ ਤੁਸੀਂ ਉਸ ਚੀਜ਼ ਚੋਂ ਕਿਵੇਂ ਨਿਕਲ ਰਹੇ ਹੋ, ਕਿਵੇਂ ਮਹਿਸੂਸ ਕਰ ਰਹੇ ਹੋ। ਸੋ ਫਿਰ ਇੱਥੇ ਆ ਕੇ ਤੁਸੀਂ ਹੋ ਜਾਂਦੇ ਹੋ ਕਨਫਿਊਜ਼ ਤੇ ਗਲਤ ਫੈਸਲੇ ਕਰ ਬੈਠਦੇ ਹੋ। ਸੋ ਜੇ ਕੁਝ ਨਹੀਂ ਸਮਝ ਆਉਂਦਾ ਨਾ, ਸਿਚੁਏਸ਼ਨਸ 'ਚ ਘਿਰੇ ਹੋਏ ਹੋ, ਕਿਸੇ ਦੀ ਸਲਾਹ ਲੈਣ ਦੀ ਬਜਾਏ ਨਾ ਸਤਨਾਮ ਸੱਚੇ ਵਾਹਿਗੁਰੂ ਪਾਤਸ਼ਾਹ ਦਾ ਉਹਨੂੰ ਯਾਦ ਕਰੋ। ਮੈਂ ਕਹਿੰਦੀ ਹਾਂ ਸਾਰੇ ਮਸਲੇ ਹੱਲ ਹੋ ਜਾਣਗੇ। ਕਰਕੇ ਤਾਂ ਵੇਖੋ, ਜ਼ਿੰਦਗੀ ਬਦਲ ਜੂ।